ਕਿਹੜੇ ਵਿਰੋਧੀ? ਵਿਰੋਧੀਆਂ ਦੀ ਸੁਣ ਲਓ, ਜਿਹੜੇ ਤੇ ਭਾਜਪਾ ਵਾਲੇ ਉਹ ਨਫ਼ਰਤ ਦੀ ਰਾਜਨੀਤੀ ਦੇ ਇੱਥੇ ਪੈਰ ਨਹੀਂ ਲੱਗਣੇ। ਕਾਂਗਰਸੀ ਭਗੌੜੇ ਆ। ਜਿਹੜਾ ਸੰਗਰੂਰ ਵਾਲਾ ਸੀ ਉਹ ਭੇਜਤਾ ਸ਼੍ਰੀ ਅਨੰਦਪੁਰ ਸਾਹਿਬ, ਜਿਹੜਾ ਬਠਿੰਡੇ ਵਾਲਾ ਸੀ ਉਹ ਭੇਜਤਾ ਲੁਧਿਆਣੇ, ਜਿਹੜਾ ਖਡੂਰ ਸਾਹਿਬ ਵਾਲਾ ਸੀ ਉਹ ਭੇਜਤਾ ਸੰਗਰੂਰ, ਤੇ ਜਿਹੜਾ ਚੰਨੀ ਚਮਕੌਰ ਸਾਹਿਬ ਵਾਲਾ ਸੀ ਉਹ ਭੇਜਤਾ ਜਲੰਧਰ। ਇਹ ਭਗੌੜਿਆਂ ਦੀ ਜਮਾਤ ਹੈ। ਇਹ ਭਗੌੜੇ ਤਾਂ ਹੈ ਕਿ ਆਪਣੇ ਹਲਕੇ 'ਚ ਲੋਕਾਂ ਨੂੰ ਮੂੰਹ ਵਿਖਾਉਣ ਦੇ ਲਾਇਕ ਨਹੀਂ ਗੇ। ਤੀਜੇ ਰਹਿ ਗਏ ਚੰਦੂ ਮਾਜਰਾ ਐਂਡ ਕੰਪਨੀ। ਇਹ ਜਿਹੜੇ ਪਿਤਾ ਪੁਰਖੀ ਰਾਜਨੀਤੀ ਦੇ ਕਰਪਟ ਲੋਕ ਹੈ, ਜਿਹੜੇ ਡਾਕੂ ਰਹੇ ਆ, ਇਹਨਾਂ ਨੇ ਪੰਥ ਔਰ ਪੰਜਾਬ ਦਾ ਇੰਨਾ ਘਾਣ ਕੀਤਾ ਆ। ਇਹਨਾਂ ਨੇ ਨੌਜਵਾਨੀ ਔਰ ਕਿਸਾਨੀ ਦਾ ਜੋ ਬੇੜਾ ਗਰਕ ਕਰਨ 'ਚ ਕੋਈ ਕਸਰ ਨਹੀਂ ਛੱਡੀ। ਜਿਨ੍ਹਾਂ ਨੇ ਆਪਣੇ ਬਾਦਲਾਂ ਤੋਂ ਲੈ ਕੇ ਚੰਦੂ ਮਾਜਰੇ, ਢੀਂਡਸੇ, ਮਲੂਕੇ ਜਿੰਡੇ ਟੱਬਰ ਸੀ, ਇਹਨਾਂ ਆਪਣੇ ਸਰਮਾਏ ਬਣਾਏ, ਪੰਜਾਬ ਤੇ ਕਰਜ਼ੇ ਚੜਾਏ। ਇਹਨਾਂ ਦੀ ਰਾਜਨੀਤੀ ਨੂੰ ਪੰਜਾਬ ਦੇ ਲੋਕ ਨਫ਼ਰਤ ਕਰਦੇ ਆ, ਇਹਨਾਂ ਨੂੰ ਬਿਲਕੁਲ ਮੂੰਹ ਨਹੀਂ ਲਾਉਣਾ।
ਅਨੰਦਪੁਰ ਸਾਹਿਬ ਮਾਰਗ ਦੀ ਹਾਲਤ ਹਜੇ ਵੀ ਉਸੇ ਤਰ੍ਹਾਂ ਹੈ ਜੀ, ਕਾਫੀ ਸਰਕਾਰਾਂ।
ਮੈਂ ਉਹੀ ਤੇ ਕਿਹਾ, ਇਹੀ ਇਹਨਾਂ ਦੀ ਅਸਲੀਅਤ ਹੈ। ਲਾਰੇ ਲਾਈ ਜਾਂਦੇ, ਤਿੰਨ ਟਰਮਾਂ ਹੋ ਗਈਆਂ ਬੰਗਾ ਤੋਂ ਸ਼੍ਰੀ ਅਨੰਦਪੁਰ ਸਾਹਿਬ ਦੇ। ਔਰ ਚੰਦੂ ਮਾਜਰਾ ਜੀ ਤੇ ਤੇ ਆਰੋਪ ਇਹ ਆ, ਇੱਕ ਦਿਨ ਮੈਂ ਗੜ੍ਹਸ਼ੰਕਰ ਕੰਪੇਨ ਕਰ ਰਿਹਾ, ਕਹਿੰਦੇ ਪੱਥਰ ਵੀ ਨਾਲ ਲੈ ਗਏ। ਪਹਿਲਾਂ ਪੱਥਰ ਲਾਤਾ ਸੀ ਚੌਦਾਂ ਜਦੋਂ ਜਿੱਤੇ, ਉੱਨੀ ਚ ਹਾਰ ਗਏ, ਪੱਥਰ ਲੈ ਗਏ। ਸੋ ਇਹ ਲੋਕਾਂ ਦਾ ਜਿਹੜਾ ਅਸਲੀਅਤ ਹੈ, ਲੋਕ ਜਾਣ ਚੁੱਕੇ ਆ।
ਲੋਕਾਂ ਨਾਲ ਵਾਅਦੇ ਕੀਤੇ ਸੀ ਆਮ ਆਦਮੀ ਸਰਕਾਰ ਨੇ, ਤੁਹਾਨੂੰ ਲੱਗਦਾ ਪੂਰੇ ਹੋ ਗਏ ਆ?
ਦੇਖੋ, ਦੋ ਸਾਲ ਹੋਏ ਆ, ਤਰਤਾਲੀ ਹਜ਼ਾਰ ਸਰਕਾਰੀ ਨੌਕਰੀਆਂ ਦਿੱਤੀਆਂ, ਕੋਈ ਇੱਕ ਨੌਕਰੀ ਸਿਫਾਰਿਸ਼ ਤੇ ਨਹੀਂ, ਕੋਈ ਪੈਸੇ ਤੇ ਨਹੀਂ, ਇਮਾਨਦਾਰੀ ਨਾਲ। ਅੱਜ ਗੰਨੇ ਦਾ ਦੇਸ਼ ਸਭ ਤੋਂ ਵੱਧ ਰੇਟ ਭਗਵੰਤ ਮਾਨ ਜੀ ਦੀ ਸਰਕਾਰ ਦੇ ਰਹੀ ਹੈ। ਵੈਲਫੇਅਰ ਸਟੇਟ ਹੋਣ ਦੇ ਨਾਤੇ ਨੱਬੇ ਪਰਸੈਂਟ ਲੋਕਾਂ ਦੀ ਬਿਜਲੀ ਦਾ ਬਿੱਲ ਜਿਹੜਾ ਉਹ ਪੰਜਾਬ 'ਚ ਜ਼ੀਰੋ ਆ ਰਿਹਾ ਭਗਵੰਤ ਮਾਨ ਦੀ ਸਰਕਾਰ ਕੇ ਕਾਰਨ। ਅੱਠ ਸੌ ਕਲੀਨਿਕ ਬਣਾਏ ਆ, ਡੇਢ ਕਰੋੜ ਲੋਕਾਂ ਨੇ ਫ੍ਰੀ ਇਲਾਜ ਕਰਾਇਆ। ਸਕੂਲ ਆਫ ਐਮੀਨੈਂਸ ਬਣ ਰਹੇ ਆ, ਸਰਕਾਰੀ ਸਕੂਲਾਂ ਨੂੰ ਬਿਹਤਰ ਬਣਾ ਰਹੇ ਤਾਂ ਕਿ ਬੱਚਿਆਂ ਦੀ ਪੜ੍ਹਾਈ ਔਰ ਬਜ਼ੁਰਗਾਂ ਦੀ ਦਵਾਈ ਦਾ ਖਰਚਾ ਪਰਿਵਾਰਾਂ ਤੋਂ ਘਟੇ। ਟੋਲ ਪਲਾਜ਼ੇ ਬੰਦ ਕੀਤੇ ਜਾ ਰਹੇ ਆ। ਜਿਹੜੇ ਲੀਡਰ ਨੌ ਨੌ ਪੈਨਸ਼ਨਾਂ ਲੈਂਦੇ, ਉਹ ਪੈਨਸ਼ਨਾਂ ਭਗਵੰਤ ਮਾਨ ਨੇ ਬੰਦ ਕੀਤੀ।